ਪਾਇਲ ਪਰਮ ਦੀਆਂ ਬਹੁਤ ਸਾਰੀਆਂ ਵੀਡੀਓ ਕਲਿੱਪ ਵਾਇਰਲ ਹੋ ਰਹੀਆਂ ਹਨ ਕਿ ਪਾਇਲ ਚੋਰੀ ਕਰਦੀ ਫੜੀ ਗਈ। ਆਪਣੀ ਬਦਨਾਮੀ ਹੁੰਦੀ ਦੇਖ ਪਾਇਲ ਪਰਮ ਅੱਜ Live ਆਈ ਤੇ ਦੱਸਿਆ ਕਿ ਅਸਲ ਵਿੱਚ ਉਸ ਰਾਤ ਹੋਇਆ ਕੀ ਸੀ।
ਉਹੀ ਵੀਡੀਓ ਕਰਕੇ ਹੀ Live ਆਏ ਆ। ਨਹੀਂ, ਮੈਂ Live ਆਉਣ ਦਾ ਮੇਰਾ ਕੋਈ ਮੋਟਿਵ ਹੀ ਨਹੀਂ ਸੀਗਾ ਕਿ ਮੈਂ ਵੀਡੀਓ ਕਰਕੇ ਆਈ ਆ Live ਕਿ ਕੀ ਚੱਕਰ ਹੋਇਆ ਕੀ ਨਹੀਂ। ਸਾਰਿਆਂ ਨੇ ਆਪਣੇ ਆਪਣੇ ਪੱਖ ਰੱਖਤੇ, ਮੇਰਾ ਪੱਖ ਤਾਂ ਕਿਸੇ ਨੇ ਸੁਣਿਆ ਹੀ ਨਹੀਂ ਕਿ ਮੈਂ ਕੀ ਹੈ ਕੀ ਨਹੀਂ, ਹੋਇਆ ਕੀ ਹੈ। ਸਾਡਾ ਮੈਟਰ ਇਹ ਸੀਗਾ ਕਿ ਆਪਣੀ ਇੱਕ ਫਰੈਂਡ ਸੀਗੀ ਸਰਕਲ 'ਚ, ਨਬੂ ਨਾਮ ਦੀ ਕੁੜੀ, ਤੇ ਐਕਚੁਅਲ 'ਚ ਕੋਈ ਸਿਟੀ ਹੈ ਤੁਹਾਡੇ ਇੱਥੇ ਆਪਣੇ ਲਾਂਡਰਾ ਰੋਡ ਤੇ, ਕਿਹੜੀ ਸਿਟੀ ਸੀਗੀ?
ਮਿੱਤਲ ਪੈਰਾਡਾਈਜ਼।
ਮਿੱਤਲ ਪੈਰਾਡਾਈਜ਼। ਤੇ ਉੱਥੇ ਲੜਾਈ ਹੋਈ ਸੀ, ਅੱਜ ਤੋਂ 4-5 ਦਿਨ ਪਹਿਲਾਂ ਦੀ ਗੱਲ ਹੈ ਕਿ ਉੱਥੇ 5-6 ਦਿਨ ਪਹਿਲਾਂ ਦੀ ਗੱਲ ਹੈ ਕਿ ਉੱਥੇ ਲੜਾਈ ਹੋਈ ਸੀਗੀ।
5-6 ਦਿਨ।
ਮੈਨੂੰ ਨਹੀਂ ਪਤਾ ਸੀਗਾ ਕਿ ਕਾਹਦੀ ਲੜਾਈ ਹੋਈ ਹੈ, ਕਾਹਦੀ ਨਹੀਂ ਹੋਈ ਹੈ, ਹਨਾ। ਕੋਈ ਯਾਰ ਦੋਸਤ ਤੁਹਾਨੂੰ ਫੋਨ ਕਰਦਾ ਰਾਤ ਨੂੰ ਕਿ ਪਾਇਲ ਆ ਚੱਕਰ ਹੋਇਆ, ਕਿ ਮੈਨੂੰ ਤੇਰੀ ਹੈਲਪ ਦੀ ਲੋੜ ਹੈ, ਕਿ ਮੈਂ ਤੁਹਾਡੇ ਕੋਲ ਆ ਰਿਹਾ, ਮੇਰੇ ਕੋਲ ਆ ਜਾ, ਮੇਰੀ ਹੈਲਪ ਕਰ ਦੇ। ਮੋਨਾ ਪੈਰਾਡਾਈਜ਼ ਹੈ ਨਾ, ਮੋਨਾ ਪੈਰਾਡਾਈਜ਼ ਮਿੱਤਲ ਅਪਾਰਟਮੈਂਟ ਆ ਉੱਥੇ ਆਪਣੇ ਲਾਂਡਰਾ ਰੋਡ ਤੇ 126 ਕੇ 115 ਚ।
ਮਿੱਤਲ ਪੈਰਾਡਾਈਜ਼।
ਉੱਥੇ ਰਾਤ ਨੂੰ ਇਹ ਝਗੜਾ ਹੋਇਆ। ਮੈਨੂੰ ਕੁਝ ਨਹੀਂ ਪਤਾ ਸੀ ਇਸ ਬਾਰੇ ਕਿ ਚੋਰੀ ਦਾ ਝਗੜਾ ਸੀ ਜਾਂ ਕਿਸੇ ਚੀਜ਼ ਦਾ ਝਗੜਾ ਸੀਗਾ। ਮੈਂ ਉੱਥੇ ਰਾਤ ਨੂੰ ਚਲੀ ਗਈ ਕਿ ਮੈਂ ਇਕੱਲੀ ਸੀਗੀ। ਦੀਦੀ ਨੂੰ ਵੀ ਆਇਆ ਫੋਨ ਤੇ ਮੈਨੂੰ ਵੀ ਆਇਆ ਸੀਗਾ। ਦੀਦੀ ਮੇਰੇ ਨਾਲ ਹੀ ਬੈਠੇ ਆ। ਪਹਿਲਾਂ ਇਹਨਾਂ ਨੂੰ ਕਾਲ ਆਈ, ਫਿਰ ਮੈਨੂੰ ਕਾਲ ਆਈ ਕਿ ਦੀਦੀ ਮੈਨੂੰ ਹੈਲਪ ਚਾਹੀਦੀ, ਨਵੂ ਦਾ ਫੋਨ ਆਇਆ ਕਿ ਇੱਦਾਂ ਇੱਦਾਂ ਕਰਕੇ ਪ੍ਰੋਬਲਮ 'ਚ ਫਸ ਗਏ ਆ। ਸਾਨੂੰ ਨਹੀਂ ਪਤਾ ਸੀ ਕੀ ਪ੍ਰੋਬਲਮ ਹੈ ਕੀ ਨਹੀਂ। ਮੈਂ ਕੈਬ ਬੁੱਕ ਕਰਕੇ ਆਪਣੇ ਇੱਥੇ ਤੋਂ ਚਲੀ ਗਈ ਆ ਤੇ ਉੱਥੇ ਜਾ ਕੇ ਸੁਸਾਇਟੀ ਨੇ ਮੇਰੀ ਗੱਲ ਨਹੀਂ ਸੁਣੀ। ਸੁਸਾਇਟੀ ਜਾ ਕੇ ਉਹਨਾਂ ਨੂੰ ਪਤਾ ਕਿ ਫੇਮਸ ਹੈਗੀ ਆ, ਫੇਮਸ ਕਰਕੇ ਉਹਨਾਂ ਨੇ ਵੀਡੀਓ ਵੂਡੀਓ ਬਣਾਈ। ਮੈਂ ਉਹਨਾਂ ਨੂੰ ਕਿਹਾ ਤੁਸੀਂ ਵੀਡੀਓ ਨਾ ਬਣਾਓ ਕਿ ਚੰਗਾ ਨਹੀਂ ਲੱਗਦਾ ਹੈਗਾ, ਤੁਸੀਂ ਜਿਹੜੀ ਗੱਲ ਹੈਗੀ ਮੇਰੇ ਮੂੰਹ ਤੇ ਕਰੋ। ਉਹਨਾਂ ਨੇ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਸੁਸਾਇਟੀ ਵਾਲਿਆਂ ਨੇ। ਜੋ ਵੀ ਸੁਸਾਇਟੀ ਵਾਲੇ, ਉਹਨਾਂ ਨੂੰ ਲੱਗਿਆ ਸ਼ਾਇਦ ਮੈਂ ਕਿਤੇ, ਉਹਨਾਂ ਨੂੰ ਲੱਗਿਆ ਕਿ ਮੈਂ ਸ਼ਾਇਦ ਉਹਨਾਂ ਦੇ ਉਹ ਆਈ। ਮੈਂ ਸਿਰਫ ਉਹਨਾਂ ਦੇ ਪੱਖ ਲਈ ਗਈ ਸੀਗੀ ਕਿ ਲੜਾਈ ਜੋ ਹੋਈ ਆ।
ਐਡ ਕਰੋ ਮੈਨੂੰ।
ਇੱਕ ਮਿੰਟ, ਮੈਂ ਤੁਹਾਨੂੰ ਵਿੱਚ ਐਡ ਕਰਦੀ ਹਾਂ ਕੁੜੀ ਨੂੰ, ਵੇਟ ਕਰੋ। ਹਾਂ ਨਬੂ, ਬਾਕੀ ਨਬੂ ਤੋਂ ਪੁੱਛ ਲਓ, ਇਹਦੇ ਹਸਬੰਡ ਦੇ ਨਾਲ ਕੁੱਟਮਾਰ ਹੋਈ ਸੀਗੀ ਤੇ ਤੁਹਾਨੂੰ ਨਬੂ ਆਪੇ ਸੱਚ ਦੱਸ ਦੂੰਗੀ ਕਿ ਕੀ ਗੱਲ ਹੋਈ ਹੈ ਕੀ ਨਹੀਂ, ਲੜਾਈ ਦਾ ਕੀ ਪ੍ਰੋਬਲਮ ਸੀਗੀ, ਕਿ ਚੋਰੀ ਦਾ ਕੀ ਸੀਗਾ।
ਲੜਾਈ ਦੇ ਕੇਸ ਚੋਰੀ ਬਣਾਤਾ।
ਨਬੂ ਆਪੇ ਦੱਸੀ, ਇੱਥੇ ਕਲੀਅਰ ਕਰ ਯਾਰ।
ਦੇਖੋ, ਇਹਦੇ ਵਿੱਚ ਪਾਇਲ ਦੀ ਕੋਈ ਮਿਸਟੇਕ ਨਹੀਂ ਆ। ਉਹ ਮੇਰਾ ਮੈਟਰ ਸੀਗਾ। ਮੇਰਾ ਹਸਬੈਂਡ ਨੂੰ ਉੱਥੇ ਕੁੱਟਮਾਰ ਕਰ ਰਹੇ ਸੀ ਤੇ ਮੈਨੂੰ ਉੱਥੋਂ ਫੋਨ ਆਇਆ। ਮੈਂ ਆਲੀਆ ਦੀ ਨੂੰ ਫੋਨ ਕੀਤਾ, ਠੀਕ ਆ, ਵੀ ਏਦਾਂ ਏਦਾਂ ਗੱਲ ਹੋਈ ਆ। ਤੇ ਆਲੀਆ ਦੀਦੀ ਨੇ ਪਾਇਲ ਦੀ ਨੂੰ ਫੋਨ ਕਰਿਆ। ਪਾਇਲ ਦੀ ਉੱਥੇ ਕੈਬ ਕਰਾ ਕੇ ਆਈ ਸੀਗੀ, ਕਿਉਂਕਿ ਉਹ ਮੈਨੂੰ ਵੀ ਮੇਰੇ ਨਾਲ ਵੀ ਖਿੱਚ ਧੂਹ ਕਰ ਰਹੇ ਸੀ ਸੁਸਾਇਟੀ ਵਾਲੇ, ਮਿੱਤਲ ਪੈਰਾਡਾਈਜ਼ ਵਾਲੇ, ਜੋ ਕਿ ਲਾਂਡਰਾ ਰੋਡ ਤੇ ਆ। ਹਾਂ, ਤੇ ਪਾਇਲ ਉੱਥੇ ਆਈ ਕੈਬ ਕਰਾ ਕੇ। ਉਹ ਪਾਇਲ ਨੇ ਜਦੋਂ ਉਹਨਾਂ ਨੂੰ ਗੱਲਬਾਤ ਪੁੱਛੀ ਵੀ ਕੀ ਗੱਲਬਾਤ ਹੋਈ ਆ, ਤਾਂ ਉਹਨਾਂ ਨੇ ਮਤਲਬ ਗੱਲ ਸੁਣੀ ਨਹੀਂ ਆ। ਉਹ ਖਿੱਚ ਧੂਹ ਕਰਨ ਲੱਗ ਗਏ ਪਾਇਲ ਨਾਲ, ਉਹਦੇ ਵਾਲ ਖਿੱਚਣ ਲੱਗ ਗਏ, ਉਹਦੀ ਜੈਕਟ ਖਿੱਚਣ ਲੱਗ ਗਏ। ਉਹਨੇ ਗੱਲ ਨਹੀਂ ਸੁਣੀ। ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ।